ਵਾਹ ਨੀ ਮੇਰੇ ਦੇਸ਼ ਦੀਏ ਸਰਕਾਰੇ, ਲੜਾਈ ਝਗੜਿਆਂ ਨਾਲ ਜਿਹੜੇ ਬਣਨ ਪ੍ਰਧਾਨ, ਉਹਨਾਂ ਨੂੰ ਤੂੰ ਕਰੇਂ ਪ੍ਰਮੋਟ। ਸ਼ਹੀਦਾਂ ਦੀ ਜਿਹੜੇ ਸੋਚ ਲੈ ਕੇ ਆਉਣ ਅੱਗੇ, ਉਹਨਾਂ ਉੱਪਰ ਕੱਢ ਕੱਢ ਸੰਮਣ ਮਾਰੇ। ਕਿਉਂਕਿ ਕੁਝ ਦਿਨ ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਅਸ਼ਮੀਤ ਸਿੰਘ ਵੱਲੋਂ ਸੱਥ ਦੀ ਟੀਮ ਨੂੰ ਨਾਲ ਲੈ ਕੇ ਇੱਕ ਚੋਣ ਲੜੀ ਗਈ, ਜਿਸ ਦੇ ਵਿੱਚ ਉਸਨੇ ਜਿੱਤ ਪ੍ਰਾਪਤ ਕੀਤੀ। ਤਾਂ ਜਿਸ ਦਿਨ ਉਹਨਾਂ ਨੇ ਇਸ ਅਹੁਦੇ ਤੇ ਬਿਰਾਜਮਾਨ ਹੋਣਾ ਸੀ, ਤਾਂ ਉਹਨਾਂ ਵੱਲੋਂ ਅਜਮੇਰ ਸਿੰਘ ਹਿਸਟੋਰੀਕਨ ਨੂੰ ਨਾਲ ਲੈ ਕੇ ਤੇ ਭਾਈ ਜਸਵੰਤ ਸਿੰਘ ਖਾਲੜਾ ਦੀ ਤਸਵੀਰ ਅੰਦਰ ਲਗਾ ਕੇ ਤਾਂ ਪਹਿਲੇ ਦਿਨ ਦੀ ਸ਼ੁਰੂਆਤ ਕੀਤੀ ਗਈ। ਤਾਂ ਉਸ ਤੋਂ ਬਾਅਦ ਅਸ਼ਮੀਤ ਸਿੰਘ ਪੰਜਾਬ ਦੇ ਹੱਕਾਂ ਉੱਪਰ ਬੋਲਦੇ ਹੋਏ ਨਜ਼ਰ ਆਏ, ਕਿਉਂਕਿ ਉਸ ਤੋਂ ਬਾਅਦ ਉਹ ਜਿਹੜੀ ਹੜ੍ਹਾਂ ਦੀ ਸਥਿਤੀ ਸੀ ਉਸ ਦੇ ਵਿੱਚ ਵੀ ਉੱਥੇ ਵੀ ਪਹੁੰਚੇ, ਤਾਂ ਉੱਥੇ ਵੀ ਜੋ ਵੀ ਸਰਕਾਰਾਂ ਵੱਲੋਂ ਕੀਤਾ ਗਿਆ ਤਾਂ ਉਸ ਬਾਰੇ ਵੀ ਖੁੱਲ੍ਹ ਕੇ ਬੋਲੇ। ਤਾਂ ਇਹ ਚੀਜ਼ਾਂ ਸਰਕਾਰ ਕੋਲੋਂ ਜਰ ਨਹੀਂ ਹੋਈਆਂ, ਕਿਉਂਕਿ ਦੇਖਿਆ ਜਾਂਦਾ ਕਿ ਜਦੋਂ ਵੀ ਕੋਈ ਸਿੱਖ ਚਿਹਰਾ ਦੁਨੀਆ ਦੇ ਵਿੱਚ ਵਧਣ ਫੁੱਲਣ ਲੱਗਦਾ, ਜਦੋਂ ਆਪਣੀ ਪਛਾਣ ਬਣਾਉਣ ਲੱਗਦਾ, ਜਾਂ ਤਾਂ ਉਸ ਨੂੰ ਕਤਲ ਕੀਤਾ ਜਾਂਦਾ ਜਾਂ ਫਿਰ ਅਜਿਹੇ ਕੇਸਾਂ ਦੇ ਵਿੱਚ ਉਲਝਾ ਦਿੱਤਾ ਜਾਂਦਾ ਕਿ ਉਹ ਬਸ ਇਹਨਾਂ ਦੇ ਵਿੱਚ ਹੀ ਰੁੱਝਿਆ ਰਹੇ। ਇਸੇ ਦੇ ਤਹਿਤ ਹੀ ਅੱਜ ਅਸ਼ਮੀਤ ਸਿੰਘ ਉੱਪਰ ਵੀ ਪੁਰਾਣੇ ਕੇਸਾਂ ਦੇ ਸੰਮਣ ਕੱਢ ਕੇ ਉਹਨਾਂ ਨੂੰ ਆਉਣੇ ਸ਼ੁਰੂ ਹੋ ਗਏ। ਫੇਰ ਕਹਿੰਦੇ ਨੇ ਕਿ ਸਿੱਖ ਵੱਖਰੇ ਸੂਬੇ ਦੀ ਮੰਗ ਕਰਦੇ ਨੇ, ਕਿਉਂਕਿ ਜਦੋਂ ਕਿਸੇ ਨੂੰ ਵਾਰ-ਵਾਰ ਤੰਗ ਕੀਤਾ ਜਾਵੇ ਤਾਂ ਉਸ ਕੋਲ ਫਿਰ ਇਹੀ ਰਾਹ ਹੁੰਦਾ। ਜਦੋਂ ਅਸੀਂ ਕਿਸੇ ਦੀ ਧੀ ਨੂੰ ਵਿਆਹ ਕੇ ਆਪਣੇ ਘਰੇ ਲਿਆਈਦਾ, ਤਾਂ ਜੇ ਉਸ ਨੂੰ ਸਹੀ ਤਰੀਕੇ ਨਾਲ ਨਾ ਰੱਖਿਆ ਜਾਵੇ, ਉਸ ਦੀ ਕੁੱਟਮਾਰ ਕੀਤੀ ਜਾਵੇ, ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਤਾਂ ਉਹ ਛੇ ਮਹੀਨੇ ਸਾਲ ਦਾ ਵੇਟ ਕਰਦੀ, ਉਸ ਤੋਂ ਬਾਅਦ ਤਲਾਕ ਲੈਣ ਵਾਸਤੇ ਮਜਬੂਰ ਹੋ ਜਾਂਦੀ, ਕਿਉਂਕਿ ਉਸ ਨੂੰ ਪਤਾ ਹੁੰਦਾ ਕਿ ਸਾਰੀ ਉਮਰ ਮੈਂ ਇਸ ਬੰਦੇ ਨਾਲ ਨਹੀਂ ਰਹਿ ਸਕਦੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਸੱਤਰ ਪਝੱਤਰ ਸਾਲ ਤੋਂ ਤੁਹਾਡੇ ਨਾਲ ਰਹਿਣ ਵਾਸਤੇ ਮਜਬੂਰ ਹੋਣਾ ਪਿਆ। ਪਰ ਸਾਡੇ ਦਿਲਾਂ ਦੇ ਵਿੱਚ ਇਹ ਗੱਲ ਹਮੇਸ਼ਾ ਚੱਲਦੀ ਰਹਿੰਦੀ ਹੈ ਕਿ ਕਦੋਂ ਅਸੀਂ ਵੀ ਇਹਨਾਂ ਦੇ ਦੇਸ਼ ਤੋਂ ਤਲਾਕ ਲੈ ਕੇ ਅੱਡ ਹੋ ਸਕੀਏ, ਕਿਉਂਕਿ ਤੁਹਾਨੂੰ ਤਾਂ ਸਾਨੂੰ ਨਾਲ ਰੱਖਣਾ ਨਹੀਂ ਆਉਂਦਾ। ਤਾਂ ਜਿਹੜਾ ਸਾਡੇ ਘਰਾਂ ਦੇ ਵਿੱਚ ਜਦੋਂ ਬੱਚਾ ਛੋਟਾ ਜੰਮਦਾ, ਤਾਂ ਉਸ ਦਾ ਨਾਮ ਰੱਖਣ ਤੋਂ ਪਹਿਲਾਂ ਇਸ ਦੇਸ਼ ਨੂੰ ਤਲਾਕ ਕਿਵੇਂ ਦੇਣਾ, ਉਹ ਪਲੈਨਿੰਗਾਂ ਸਾਡੇ ਦਿਮਾਗ ਦੇ ਵਿੱਚ ਪਹਿਲਾਂ ਚੱਲ ਰਹੀਆਂ ਹੁੰਦੀਆਂ।